ਪਠਾਨਕੋਟ ਦੇ ਉੱਚੀ ਪੁਲੀ ਇਲਾਕੇ ਦੇ ਵਿੱਚ ਗੋਲੀਆਂ ਚੱਲਣ ਦਾ ਮਾਮਲਾ ਸਾਹਮਣੇ ਹੈ ਅਤੇ ਇਲਾਕੇ ਦੇ ਵਿੱਚ ਅਚਾਨਕ ਚਲੀਆਂ ਗੋਲੀਆਂ ਦੇ ਨਾਲ ਲੋਕਾਂ 'ਚ دہشت ਦਾ ਮਾਹੌਲ ਬਣ ਚੁੱਕਿਆ ਹੈ ਗੋਲੀਆਂ ਲੱਗਣ ਦੇ ਨਾਲ ਇੱਕ ਨੌਜਵਾਨ ਗੰਭੀਰ ਜ਼ਖਮੀ ਹੋਇਆ ਜਿਸ ਦੇ ਦੋਵਾਂ ਹੱਥਾਂ ਤੇ ਇੱਕ ਇੱਕ ਗੋਲੀ ਲੱਗੀ ਹੈ ਜਿਸ ਨੂੰ ਇਲਾਜ ਦੇ ਲਈ ਨੀਜੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਫਿਲਹਾਲ ਉਸ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ ਇਸ ਘਟਨਾ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਤਿੰਨ ਲੋਕਾਂ ਤੇ ਮਾਮਲਾ ਦਰਜ ਕਰ ਲਿੱਤਾ ਵੱਡੀ ਗੱਲ ਇਹ ਹੈ ਕਿ ਗੋਲੀਬਾਰੀ ਦੇ ਬਾਅਦ ਸਾਰੇ આરોપી ਮੌਕੇ ਤੋਂ ਫਰਾਰ ਹੋ ਗਏ ਅਤੇ ਪੁਲਿਸ ਦੇ ਵੱਲੋਂ આરોપીਆਂ ਨੂੰ ਕਾਬੂ ਕਰਨ ਦੇ ਲਈ ਵੱਖ-ਵੱਖ ਹਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਫਿਲਹਾਲ ਇਸ ਮਾਮਲੇ ਚ ਪੁਲਿਸ ਦੇ ਵੱਲੋਂ ਕੁਝ ਕਹਿਣ ਤੋਂ ਗੁਰੇਜ਼ ਕੀਤਾ ਜਾ ਰਿਹਾ ਸਟਾਰ نیوز ਪੰਜਾਬੀ ਟੀਵੀ ਦੇ ਲਈ ਕਮਲ ਰੰਧਾਵਾ ਦੀ ਰਿਪੋਰਟ ਮਨੋਸ਼ ਸ਼ਰਮਾ ਨਾ ਮੇਰਾ ਜੀ ਕੀ ਗੱਲ ਜੀ ਗੱਲ ਕੁਝ ਨਹੀਂ ਰਿੰਕੂ ਉੱਚੀ ਬੁਲੀ ਰਾਨ ਵਾਲਾ ਮੁੰਡਾ ਆਪਣਾ ਫਰੈਂਡ ਹੈ ਨੌਂਜਾ ਆਪਣੇ ਕੱਲ ਪਰਸੋ ਰਾਤ ਨੂੰ ਸ਼ਾਇਦ ਉਹਦੇ ਉੱਤੇ ਫਾਇਰਿੰਗ ਹੋਈ ਤੇ ਮੈਨੂੰ ਕੋਲ ਆਇਆ ਕਿ ਦਦਾ ਮੇਰੇ ਤੇ ਫਾਇਰਿੰਗ ਹੋ ਗਿਆ ਤਾਂ ਮੈਂ ਹਸਪੀਟਲਾਂ ਮਾਦਾ ਜੋ ਹਸਪਤਲ ਪਤਾ ਲੈਣ ਆਇਆ ਸੀ ਤੇ ਇਹਨਾਂ ਮੈਨੂੰ ਦੱਸਿਆ ਕਿ ਅੱਜ ਦਾ ਮੈਨੂੰ ਪੁੱਛਿਆ ਕਿ ਜੇ ਤੇਰੇ ਤੇ ਫਾਇਰਿੰਗ ਹੋਈ ਆ ਤੇ ਮਤਲਬ ਤੇਰੀ ਕੋਈ ਦੁਸ਼ਮਣੀ ਹੈ ਕਿਸ ਨਾਲ ਜਾਂ ਤੇਰਾ ਕੋਈ ਲੜਾਈ ਝਗੜਾ ਕਿਸ ਨਾਲ ਪੁਰਾਣਾ ਕਹਿੰਦਾ ਨਹੀਂ ਮੈਂ ਕਿਹਾ ਫਿਰ ਕਿਉਂ ਤੇ ਤੇ ਫਾਇਰਿੰਗ ਹੋ ਗਈ ਆ ਤਿੰਨ ਮੁੰਡੇ ਦੱਸ ਰਿਹਾ ਜਿਹੜੇ ਮੋਕੇ ਤੇ ਹੈਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਮੈਂ ਕਿਹਾ ਇਹਨਾਂ ਨਾਲ ਤੇਰੀ ਕੀ ਦੁਸ਼ਮਣੀ ਆ ਉਹ ਵੀ ਮੁੰਡੇ ਉੱਚੀ ਪੁਲੀ ਦੇ ਹੈਗੇ ਕਹਿੰਦਾ ਇਹਨਾਂ ਨਾਲ ਕੋਈ ਦੁਸ਼ਮਣ ਹੀ ਨਹੀਂ ਹੈਗੀ ਜਿਹੜੇ ਕੋਈ ਬੋਰ ਮਹਿਰਾ ਦਾ ਨਾਮ ਲੈ ਰਿਹਾ ਬਾਰ-ਬਾਰ ਉਹਦੇ ਵੱਲੋਂ ਹੀ ਮੈਨੂੰ ਵੀ ਕਹੀ ਆ ਰਿਹਾ ਸਾਰਿਆਂ ਨੂੰ ਉਹਦੇ ਵੱਲੋਂ ਹੀ ਕਹਿ ਰਿਹਾ ਉਹਦੀ ਰਿਪੋਰਟਿੰਗ ਹੈ ਇਹਦੇ ਕੋਲ ਕੋਈ ਕਹਿੰਦਾ ਦੇਖੋ ਰਿਪੋਰਟਿੰਗ ਭੇਜੀ ਹੋਈ ਹੈ ਮੈਨੂੰ ਕਿ ਮੈਂ ਸ਼ਿਵ ਸੈਨਾ ਦਾ ਪੰਜਾਬ ਪ੍ਰਧਾਨ ਪਤਾ ਨਹੀਂ ਕੀ ਆ ਤੇ ਮੈਨੂੰ ਤੂੰ ਜਿੱਥੇ ਲੱਭੇਗਾ ਤਾਂ ਮੈਂ ਤੈਨੂੰ ਮਰਾ ਦੇਣਾ ਜਿੱਦਾਂ ਮਰਜ਼ੀ ਕਰਕੇ ਤੈਨੂੰ ਕਰ ਦੇਣਾ ਤੇਰਾ ਕੰਮ ਬਸ ਉਹੀ ਦੱਸ ਰਿਹਾ ਫਾਇਰਿੰਗ ਹੋਈ ਦੀ ਮਾਂ ਤੇ ਉਹਦਾ ਨਾਂ ਲੈ ਰਿਹਾ ਬਾਰ ਬਾਰ ਜਦਾ ਉਹ ਤਿੰਨ ਮੁੰਡੇ ਦਲਵੀਰ ਇੱਕ ਮਨਵ ਹੈ ਇੱਕ ਮੁੰਡਾ ਹੋਰ ਹੈ ਪਤਾ ਨਹੀਂ ਕਹਿੰਦਾ ਨਾਂ ਨਹੀਂ ਮੈਨੂੰ ਯਾਦ ਨਹੀਂ ਆਇਆ ਕਿ ਉਹ ਲੋਕ ਕਹਿ ਰਹੇ ਪਰ ਇਹਨਾਂ ਲੋਕ ਕਹਿ ਰਹੇ ਹੈ ਇਹ ਰੀਕੂ ਕੀ ਕਹਿੰਦੀ ਗੱਲ ਭਾਈ ਪੁੱਛਣੀ ਪਰ ਸੋਦਾ ਦੀ ਗੱਲ ਹੈਗੀ ਆ ਮੈਂ ਆਪਣੀ ਪੁਲੀ ਤੇ ਬੈਠਾ ਪਿਆ ਸੀ 11:00 ਵਜੇ ਨਾਲ ਹਾਂਜੀ ਤੇ ਮੋਟਰਸਾਈਕਲ ਤੇ ਤਿੰਨ ਮੁੰਡੇ ਆਏ ਆ ਠੀਕ ਆ ਦੋ ਮੁੰਡੇ ਉਤਰੇ ਆ ਮੋਟਰਸਾਈਕਲ ਤੋਂ ਇੱਕ ਜਿਹੜਾ ਮੁੰਡਾ ਹੈਗਾ ਉਹਦਾ ਨਾਮ ਹੈਗਾ ਦਲਵੀਰ ਇੱਕ ਮੁੰਡੇ ਦਾ ਨਾਮ ਹੈਗਾ ਮਾਨਵ ਜੋ ਕਿ ਸੰਲੀ ਪੁਨੀਰਾ ਰਾਹ ਆਇਆ ਮਾਨਵ ਨੇ ਆਂਦੇ ਮੇਰੇ ਫਾਇਰਿੰਗ ਸ਼ੁਰੂ ਕਰਤੀ ਹੈ ਜੋ ਵੀ ਮੇਰੇ ਦੋ ਰੋਂਦ ਵੱਜੇ ਹੋਏ ਨੇ ਠੀਕ ਆ ਉਸ ਤੋਂ ਜਿਹੜਾ ਇੱਕ ਮੁੰਡਾ ਉਹਦੇ ਨਾਲ ਸੀਗਾ ਤੀਸਰਾ ਬਾਈਕ ਤੇ ਬੈਠਾ ਮੈਨੂੰ ੜੀ ਪਛਾਣ ਨਹੀਂ ਗਈ ਠੀਕ ਆ ਉਸ ਤੋਂ 15 ਦਿਨ ਪਹਿਲਾਂ ਮੈਨੂੰ ਇੱਕ ਫੋਨ ਤੇ ਧਮਕੀ ਆਈ ਆ ਇੱਕ ਗੋਰਮ ਮੈਰੇ ਆਲੂ ਕਿ ਆਪਾਂ ਤੈਨੂੰ ਮਰਵਾ ਦੇਣਾ ਇੱਕ ਗੋਰਮ ਮੈਰਾ ਹੀ ਬਣਾ ਲੋਰੇ ਇੱਕ ਬਿੱਲੀ ਨਹੀਂ ਇੱਕ ਟਾਂਡੀ ਐ ਤੇ ਇਹਨਾਂ ਨੇ ਮੈਨੂੰ ਫੋਨ ਦੇ ਵਿੱਚ ਧਮਕੀ ਦਿੱਤੀ ਜੋ ਕਿ ਮੇਰੇ ਕੋਲ ਰਿਕਾਰਡਿੰਗ ਵੀ ਪਈ ਆ ਗਈ ਆ ਤੇ ਤੈਨੂੰ ਆਪਾਂ ਮਰਵਾ ਦੇਣਾ ਤੇਰੇ ਆਪਾਂ ਗੋਲੀਆਂ ਮਾਰਾ ਦੇਣੀਆਂ ਤੇ 15 ਦਿਨ ਪਹਿਲਾਂ ਮੈਨੂੰ ਧਮਕੀ ਦਿੱਤੀ ਪਈ ਆ ਜਿਹੜਾ ਗੋਰਮ ਮੈਰਾ ਹੈਗਾ ਆ ਇਹ ਸਾਰੀ ਪਲੈਨਿੰਗ ਮਾਸਟਰ ਮਾਈਂਡ ਇਹ ਹੈਗਾ ਆ ਤੇ ਇਹਨਾਂ ਨੇ ਮੇਰੇ ਤੇ ਹਮਲਾ ਕਰਾਇਆ ਤਿੰਨਾਂ ਜਣੇ ਕੋਈ ਪੁੱਛਨੇ ਪਤਾ ਭਾਈ ਮੈਨੂੰ ਮੇਰੀ ਨਾਂ ਰنجਿਸ਼ਨਾ ਗੋਸ਼ਾ ਕਹਿੰਦੇ ਨੇ ਇੱਕ ਆਪਰਾ ਨਹੀਂ ਗੱਲ ਕੋਈ ਗੱਲ ਨਹੀਂ ਗਈ ਭਾਈ ਪੁਰਾਣੀ ਕੋਈ ਗੱਲ ਨਹੀਂ ਗਈ ਕੀਤੀ ਹੈਗੀ ਐਸਐਚਓ ਜੀ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ ਗਿਆ ਪਰ ਫਿਰ ਤੇ ਬੰਦਾ ਕੋਈ ਨਹੀਂ ਕੜੋਇਆ ਇੱਕ ਬੰਦਾ ਨਹੀਂ ਕੜੋਇਆ ਸਾਨੂੰ ਕੁਝ ਨਹੀਂ ਚਾਹੀਦਾ ਸਾਨੂੰ ਇਨਸਾਫ ਚਾਹੀਦਾ ਭਾਜੀ ਕੱਲ ਨੂੰ ਅੱਜ ਫੇਰ ਇਹ ਘਾੜੋ ਕੱਲ ਨੂੰ ਫੇਰ ਕੋਈ ਮਾਰ ਕੇ ਚੱਲ ਜਾਏ ਕੌਣ ਜ਼ਿੰਮੇਵਾਰ ਹੈਗਾ ਇਸ ਦਾ ਨਹੀਂ ਆ ਗਿਆ ਕੀ ਕਾਣ ਕੋਚਣੀ ਹੈ ਮੇਰੇ ਸੱਜਣ ਜਿਹੜੇ ਹੈਗੇ ਆ ਮੈਂ ਇਹਨਾਂ ਨਾਲ ਘੁੰਮਣਾ ਫਿਰਨਾ ਦਾ ਬਸ ਇਸ ਗੱਲ ਉਹ ਤੇਰੇ ਨਾਲ ਨਹੀਂ ਘੁੰਮਣਾ ਲੈ ਇਹਦੇ ਨਾਲ ਨਹੀਂ ਘੁੰਮਣਾਗਾ ਬਸ ਬੋਰ ਮਰਾਗਾ ਜਿਹੜਾ ਸਿਪਸ ਹੈ ਨਾ ਪ੍ਰਧਾਨ ਹੈਗਾ ਔਰ ਇਹ ਤੋਂ ਉਸ ਤੇ ਕਰਦਾ ਜੋ ਕਰਦਾ ਬਿਲਕੁਸਿੰਗ ਨਾਮ ਪੇਸ਼ੈਂਟ ਹੈ ਉਸ ਦੀ ਕੀ ਪੋਜੀਸ਼ਨ ਸੀ ਕਿ ਦੁਆਰ ਸੀ ਹਾਂ ਜੀ ਸਰ ਮੈਨੂੰ ਰਾਤੀ ਕੋ 4 ਵਜੇ ਨਾ ਕਾਲ ਆਈ ਸੀ ਕਿ ਕਿ ਬੁਲੇਟ ਇੰਜਰੀ ਜਿਹੜੀ ਆ ਇੱਕ ਪੇਸ਼ੈਂਟ ਹੈ ਜਦੇ ਦੋਹਾਂ ਹੱਥਾਂ ਦੇ ਉੱਤੇ ਲੱਗ ਲੱਗੀ ਸੀ ਗੋਲੀ ਲੱਗੀ ਸੀਗੀ ਅਨਡ ਉਹ ਸਾਡੇ ਕੋਲ ਰਾਤ ਨੂੰ ਗੰਭੀਰ ਹਾਲਤ ਵਿੱਚ ਆਇਆ ਜਿਹਨੂੰ ਅਸੀਂ ਰਾਤੀ ਸਟੇਬਲਾਈਜ਼ ਕਰਕੇ ਅਗਲੇ ਦਿਨ ਮੈਨੇਜ ਕਰਕੇ ਫਿਰ ਉਹ ਸਾਡੇ ਕੋਲ ਐਡਮਿਟਰ ਹੈ ਦੋ ਦਿਨ ਵਾਸਤੇ ਜਦੋਂ ਆਇਆ ਸੀਗਾ ਸਥਿਤੀ ਥੋੜੀ ਗੰਭੀਰ ਸੀਗੀ ਔਰ ਔਰ ਮਤਲਬ ਅਸੀਂ ਕੱਲ ਨੂੰ ਉਹਨੂੰ ਸਵੇਰੇ ਆਪਰੇਟ ਕਰਤਾ ਸੀਗਾ ਉਹਦੇ ਦੋ ਬੁਲਟ ਲੱਗੇ ਸੀਗੇ ਉਹਦੇ ਚੋਂ ਇੱਕ ਤੇ ਉਹਦਾ ਬੁਲਟ ਲੱਗ ਕੇ ਤੇ ਬਾਹਰ ਐਗਜ਼ਿਟ ਹੋ ਗਿਆ ਸੀਗਾ ਔਰ ਦੂਜਾ ਬੁਲਟ ਉਹਦੇ ਹੱਥ ਬਾਡੀ ਵਿੱਚ ਸੀ ਜਿੰਨੂੰ ਕਿ ਅਸੀਂ ਆਪਰੇਟ ਕਰਕੇ ਕੱਢ ਦਿੱਤਾ ਗਿਆ ਲੋਕੇਸ਼ਨ ਦੀ ਕੀ ਹਲਾਤ